ਸਤਨਾਮ ਵਾਹਿਗੁਰੂ ਸਾਹਿਬ ਜੀ। ਗਉੜੀ ਗੁਆਰੇਰੀ ਮਹਲਾ ਪੰਜਵਾਂ। ਤੂੰ ਮੇਰਾ ਸਖਾ ਤੂੰਹੀ ਮੇਰਾ ਮੀਤ, ਤੂੰ ਮੇਰਾ ਪ੍ਰੀਤਮ ਤੁਮ ਸੰਗ ਹੀਤ। ਤੂੰ ਮੇਰੀ ਪਤ ਤੂੰ ਹੈ ਮੇਰਾ ਗਹਿਣਾ, ਤੁਝ ਬਿਨ ਨਿਮਖ ਨਾ ਜਾਈ ਰਹਿਣਾ। ਤੂੰ ਮੇਰੇ ਲਾਲਣ ਤੂੰ ਮੇਰੇ ਪ੍ਰਾਨ, ਤੂੰ ਮੇਰੇ ਸਾਹਿਬ ਤੂੰ ਮੇਰੇ ਖਾਨ। ਰਹਾਉ। ਜਿਉ ਤੁਮ ਰਾਖੋ ਤਿਵ ਹੀ ਰਹਿਣਾ, ਜੋ ਤੁਮ ਕਹੋ ਸੋਈ ਮੋਹਿ ਕਰਨਾ। ਜਹ ਪੇਖੋ ਤਹਾਂ ਤੁਮ ਵਸਣਾ, ਨਿਰਭਉ ਨਾਮ ਜਪੋ ਤੇਰਾ ਰਸਨਾ। ਤੂੰ ਮੇਰੀ ਨਵ ਨਿਧ ਤੂੰ ਭੰਡਾਰ, ਰੰਗ ਰਸਾ ਤੂੰ ਮਨਹਿ ਅਧਾਰ। ਤੂੰ ਮੇਰੀ ਸੋਭਾ ਤੁਮ ਸੰਗ ਰਚੀਆ, ਤੂੰ ਮੇਰੀ ਓਟ ਤੂੰ ਹੈ ਮੇਰਾ ਤਕੀਆ। ਮਨ ਤਨ ਅੰਤਰ ਤੂੰ ਹੀ ਧਿਆਇਆ, ਮਰਮ ਤੁਮਾਰਾ ਗੁਰ ਤੇ ਪਾਇਆ। ਸਤਿਗੁਰ ਤੇ ਦ੍ਰਿੜਿਆ ਇੱਕ ਏਕਾ, ਨਾਨਕ ਦਾਸ ਹਰ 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 ਟੇਕੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਪਾਵਨ ਸ਼ਬਦ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਕ ਇੱਕ ਸੌ ਇਕਿਆਸੀ ਦੇ ਉੱਪਰ ਅੰਕਿਤ ਹੈ। ਅਕਾਲ ਪੁਰਖ ਪਰਮੇਸ਼ਰ ਜਿਹੜਾ ਸਾਡਾ ਸਭ ਕੁਝ ਹੈ। ਜਿਸ ਦਿਨ ਪ੍ਰਮਾਤਮਾ ਦੀ ਰਹਿਮਤ ਦੇ ਨਾਲ, ਗੁਰੂ ਦੀ ਬਖਸ਼ਿਸ਼ ਦੇ ਨਾਲ ਉਹਦੇ ਗੁਣਾਂ ਨੂੰ ਜੀਵਨ ਵਿੱਚ ਧਾਰਨ ਕੀਤਾ ਜਾਂਦਾ ਹੈ, ਮੈਂ ਖਤਮ ਹੋ ਜਾਂਦੀ ਹੈ ਕਿ ਜੋ ਵੀ ਹੈ ਉਹ ਪਰਮੇਸ਼ਰ ਤੂੰ ਹੈ। ਜੇ ਸਾਡੇ ਵਿੱਚ ਕੁਝ ਹੈ ਤਾਂ ਫਿਰ ਸਾਡੀ ਦੂਰੀ ਹੈ। ਭਗਤ ਰਵਿਦਾਸ ਜੀ ਕਹਿੰਦੇ, ਜਬ ਹਮ ਹੋਤੇ ਤਬ ਤੂੰ ਨਾਹੀ। ਜਿੰਨੇ ਤੱਕਰ ਸਾਡੇ ਅੰਦਰ ਮੈਂ ਹਾਂ, ਉਨੇ ਤੱਕਰ ਤੂੰ ਨਹੀਂ ਹੈ। ਜਿੱਦਣ ਸਾਡੀ ਮੈਂ ਖਤਮ ਹੋ ਗਈ, ਅਬ ਤੂੰ ਹੀ ਮੈਂ ਨਾਹੀ। ਸਤਿਗੁਰੂ ਕਹਿੰਦੇ, ਤੂੰ ਮੇਰਾ ਲਾਲਣ, ਤੂੰ ਮੇਰੇ ਪ੍ਰਾਣ, ਤੂੰ ਮੇਰਾ ਬਹੁਤ ਹੀ ਪਿਆਰਾ ਹੈ, ਤੂੰ ਮੇਰੇ ਪ੍ਰਾਣਾਂ ਦਾ ਸਹਾਰਾ ਹੈ। ਤੂੰ ਮੇਰੇ ਸਾਹਿਬ, ਤੂੰ ਮੇਰਾ ਮਾਲਕ ਹੈ, ਤੂੰ ਮੇਰੇ ਖਾਨ, ਬਹੁਤ ਵੱਡਾ ਹੈ। ਰਹਾਉ ਤੂੰ ਮੇਰਾ ਸਖਾ, ਤੂੰ ਹੀ ਮੇਰਾ ਮੀਤ। ਹੇ ਸਤਿਗੁਰੂ, ਤੂੰ ਮੇਰਾ ਮਿੱਤਰ ਹੈ, ਤੂੰ ਮੇਰਾ ਸਖਾ ਹੈ, ਤੂੰ ਮੇਰਾ ਸਖਾ, ਤੂੰ ਹੀ ਮੇਰਾ ਮੀਤ। ਇਹ ਤੂੰ ਤਾਂ ਹੀ ਹੋ ਸਕਦਾ ਜਦੋਂ ਮੈਂ ਖਤਮ ਹੁੰਦੀ। ਭਗਤ ਕਬੀਰ ਜੀ ਬਖਸ਼ਿਸ਼ ਕਰਦੇ, ਕਹਿੰਦੇ ਕਬੀਰ ਤੂੰ ਤੂੰ ਕਰਤਾ ਤੂੰ ਹੋਵਾ, ਮੁਝ ਮੇ ਰਹਾ ਨਾ ਹੂੰ, ਜਬ ਆਪਾ ਪਰ ਕਾ ਮਿਟ ਗਿਆ, ਜਤ ਦੇਖਾਂ ਤਤ। ਉਹਦੇ ਵਿੱਚ ਅਭੇਦਤਾ ਹੋ ਗਈ। ਕਬੀਰ ਜੀ ਦੇ ਬਚਨ ਹਨ, ਕਹਿੰਦੇ ਅਬ ਤੋਂ ਜਾਏ ਚੜੇ ਸਿੰਘਾਸਣ, ਮਿਲੇ ਹੈ ਸਾਰੰਗ ਪਾਣੀ। ਰਾਮ ਕਬੀਰਾ ਏਕ ਭਏ ਹੈ, ਕੋਈ ਨਾ ਸਕੇ ਪਛਾਣੀ। ਤੇ ਜਦੋਂ ਇਹ ਅਹਿਸਾਸ ਹੁੰਦਾ ਹੈ ਨਾ ਕਿ ਸਤਿਗੁਰੂ ਮੇਰਾ ਤੂੰ ਹੀ ਹੈ, ਜ਼ਿੰਦਗੀ ਦੇ ਵਿੱਚ ਹਰੇਕ ਮਨੁੱਖ ਦੀ ਜ਼ਿੰਦਗੀ ਦੇ ਵਿੱਚ ਇੱਕ ਦਿਨ ਐਸਾ ਹੁੰਦਾ ਹੈ ਜਿੱਦਣ ਉਹਨੂੰ ਸਮਝ ਆਉਂਦੀ ਹੈ ਕਿ ਰੱਬ ਤੋਂ ਬਿਨਾਂ ਮੇਰਾ ਕੋਈ ਵੀ ਨਹੀਂ ਹੈ। ਪਰ ਉਸ ਸਮੇਂ ਨੂੰ ਜਦੋਂ ਮਨੁੱਖ ਸਮਝ ਲੈਂਦਾ ਹੈ ਨਾ, ਤੇ ਉਹਨੂੰ ਸਭ ਕੁਝ ਸਮਝ ਆ ਜਾਂਦੀ ਹੈ, ਰੱਬ ਦੇ ਨਾਲ ਜੁੜ ਜਾਂਦਾ ਹੈ। ਸਤਿਗੁਰ ਨੇ ਨਹੀਂ ਆਖਿਆ ਕਿ ਪਰਿਵਾਰ ਨਹੀਂ ਚਾਹੀਦਾ, ਸੰਸਾਰ ਨਹੀਂ ਚਾਹੀਦਾ। ਰਹਿਣਾ ਪਰਿਵਾਰ ਵਿੱਚ ਹੀ ਹੈ, ਰਹਿਣਾ ਸੰਸਾਰ ਦੇ ਵਿੱਚ ਹੀ ਹੈ, ਪਰ ਉਹ ਤੋਂ ਨਿਰਲੇਪ ਰਹਿਣਾ। ਕੱਲ੍ਹ ਦੇ ਸ਼ਬਦ ਵਿੱਚ ਵੀ ਗੁਰੂ ਮਹਾਰਾਜ ਨੇ ਬਖਸ਼ਿਸ਼ ਕੀਤੀ।
ਕਹਿੰਦੇ ਰਹਿਣਾ ਇਦਾਂ, ਕਹਿੰਦੇ ਜਦਾਂ ਸਦਾ ਅਲਿਪਤ ਜੋਗ ਅਰ ਜੁਗਤੇ ਦਿਸੇ ਸਭ ਮੇ ਸਭ ਤੇ ਰਹਤੇ। ਰਹਿੰਦਾ ਵੀ ਸਾਰਿਆਂ ਦੇ ਵਿੱਚ ਆ, ਪਰ ਸਾਰਿਆਂ ਤੋਂ ਉਪਰਾਮ ਰਹਿੰਦਾ। ਜਿੱਦਾਂ ਕਲਗੀਧਰ ਪਾਤਸ਼ਾਹ ਕਹਿੰਦੇ, ਰੇ ਮਨ ਐਸੋ ਕਰ ਸੰਨਿਆਸਾ ਬਨਸੇ ਸਦਨ ਸਭੇ ਕਰ ਸਮਝੋ ਮਨ ਹੀ ਮਾਹੀ ਉਦਾਸ। ਰਹਿਣਾ ਸੰਸਾਰ ਦੇ ਵਿੱਚ, ਰਹਿਣਾ ਪਰਿਵਾਰ ਦੇ ਵਿੱਚ ਹੈ, ਪਰ ਉਪਰਾਮ ਰਹਿਣਾ। ਤੇ ਜਿੱਦਣ ਉਹ ਸਮਝਿਆ ਕਿ ਰੱਬ ਪਰਮੇਸ਼ਰ ਮੇਰਾ ਹੈ ਤੇ ਉਹ ਤੋਂ ਬਗੈਰ ਹੈ ਕੁਛ ਨਹੀਂ। ਕਹਿੰਦੇ ਤੂੰ ਮੇਰਾ ਸਖਾ, ਤੂੰ ਹੀ ਮੇਰਾ ਮੀਤ, ਤੂੰ ਮੇਰਾ ਪ੍ਰੀਤਮ, ਤੁਮ ਸੰਗ ਹੀਤ। ਪ੍ਰੀਤਮ ਦਾ ਵੈਸੇ ਅਰਥ ਬਾਣੀ ਦੇ ਵਿੱਚ ਮਿੱਤਰ ਆਇਆ। ਹੇ ਸਤਿਗੁਰੂ, ਮੇਰਾ ਮਿੱਤਰ ਵੀ ਤੂੰ ਹੀ ਹੈ, ਮੇਰਾ ਤੇਰੇ ਨਾਲ ਹੀ ਪਿਆਰ ਹੈ। ਤੁਮ ਸੰਗ ਹੀਤ, ਤੂੰ ਮੇਰੀ ਪਤ, ਤੂੰ ਹੈ ਮੇਰਾ ਗਹਿਣਾ। ਹੇ ਸਤਿਗੁਰੂ, ਮੇਰੀ ਇੱਜ਼ਤ ਵੀ ਤੂੰ ਹੀ ਹੈ। ਗਹਿਣਾ ਜਿਹੜਾ ਜੀਵਨ ਦਾ ਸ਼ਿੰਗਾਰ ਕਿਹਾ ਜਾਂਦਾ ਨਾ, ਤੇ ਮੈਨੂੰ ਮੇਰੇ ਜੀਵਨ ਨੂੰ ਸੋਹਣਾ ਬਣਾਉਣ ਵਾਲੇ ਵੀ ਤੂੰ ਹੀ ਹੈ। ਆਪਾਂ ਕਹਿੰਦੇ ਲਓ ਜੀ ਇਹਨੇ ਗਹਿਣੇ ਪਾਏ, ਬੜਾ ਅਮੀਰ ਹੈ, ਪਰ ਸਤਿਗੁਰੂ ਮੇਰਾ ਗਹਿਣਾ ਤਾਂ ਤੂੰ ਹੈ। ਮੇਰੇ ਜੀਵਨ ਨੂੰ ਸ਼ਿੰਗਾ ਸ਼ਿੰਗਾਰਨ ਵਾਲਾ, ਮੇਰੇ ਜੀਵਨ ਨੂੰ ਸਵਾਰਨ ਵਾਲਾ ਤੂੰ ਹੈ, ਕਿਉਂਕਿ ਤੂੰ ਮੇਰੀ ਇੱਜ਼ਤ ਰੱਖਦਾ ਹੈ। ਤੂੰ ਮੇਰੀ ਪੱਤ, ਤੂੰ ਹੈ ਮੇਰਾ ਗਹਿਣਾ, ਤੁਝ ਬਿਨ ਨਿਮਖ ਨਾ ਜਾਈ ਰਹਿਣਾ। ਨਿਮਖ ਕਹਿੰਦੇ ਅੱਖ ਝਮਕਣ ਜਿਤਨਾ ਸਮਾਂ। ਕਹਿੰਦੇ ਇੰਨੀ ਦੇਰ ਵੀ ਹੇ ਪਰਮੇਸ਼ਰ ਤੂੰ ਨਹੀਂ ਭੁੱਲੇ, ਮੈਂ ਤੇਰੇ ਤੋਂ ਇੱਕ ਨਿਮਖ ਵੀ ਦੂਰ ਨਹੀਂ ਰਹਿ ਸਕਦਾ, ਤੇਰੇ ਤੋਂ ਬਿਨਾਂ ਨਹੀਂ ਰਹਿ ਸਕਦਾ। ਤੁਝ ਬਿਨ ਨਿਮਖ ਨਾ ਜਾਈ ਰਹਿਣਾ। ਤੂੰ ਮੇਰੇ ਲਾਲਣ, ਤੂੰ ਮੇਰੇ ਪ੍ਰਾਣ, ਤੂੰ ਮੇਰੇ ਸਾਹਿਬ, ਤੂੰ ਮੇਰੇ ਖਾਨ ਰਹਾਉ। ਜਿਉ ਤੁਮ ਰਾਖੋ ਤਿਵ ਹੀ ਰਹਿਣਾ। ਹੇ ਸਤਿਗੁਰੂ, ਜਿੱਦਾਂ ਤੂੰ ਰੱਖਦਾ, ਕਿਉਂਕਿ ਸਾਡੀ ਕੋਈ ਸਿਆਣਪ ਨਹੀਂ ਹੈ। ਜਦੋਂ ਅਸੀਂ ਆਪਣੇ ਢੰਗ ਨਾਲ ਰਹਿਣਾ ਚਾਹੁੰਦੇ ਹਾਂ, ਅਸੀਂ ਫਿਰ ਦੁਖੀ ਹੁੰਦੇ। ਜਦੋਂ ਤੇਰੇ ਹੁਕਮ ਦੇ ਵਿੱਚ ਰਹਿੰਦੇ ਹਾਂ, ਗੁਰੂ ਰਾਮਦਾਸ ਜੀ ਕਹਿੰਦੇ ਨੇ, ਜਿਉਂ ਭਾਵੈ ਤਿਉ ਰਾਖ ਲੈ ਹਮ ਸ਼ਰਨ ਪ੍ਰਭ ਆਏ RAM ਰਾਜੇ। ਹਮ ਭੂਲ ਬਿਗਾੜੈ ਦਿਨ ਸਰਾਤ ਹਰ ਲਾਜ ਰਖਾਏ। ਹਮ ਬਾਰਕ ਤੂੰ ਗੁਰ ਪਿਤਾ ਹੈ ਦੇ ਮਤ ਸਮਝਾਏ। ਜਿੱਦਾਂ ਤੂੰ ਰੱਖ ਲੈ, ਇਹ ਨਹੀਂ ਕਿ ਸਤਿਗੁਰੂ ਮੈਂ ਤੇਰੇ ਘਰ ਆਇਆ, ਮੈਂ ਮਰਜ਼ੀ ਮੇਰੀ ਚੱਲਣੀ ਹੈ, ਮੈਂ ਤੇਰੇ ਸ਼ਰਨ ਵਿੱਚ ਆਇਆ ਤੇ ਮਰਜ਼ੀ ਵੀ ਤੇਰੀ ਹੈ। ਪਾਤਸ਼ਾਹ ਕਹਿੰਦੇ ਅਬ ਹਮ ਚਲੀ ਠਾਕੁਰ ਪੈਹਾ, ਜਬ ਹਮ ਸ਼ਰਨ ਪ੍ਰਭੂ ਕੀ ਆਈ, ਰਾਖ ਪ੍ਰਭੂ ਭਾਵੇਂ ਮਾਰ। ਅਸੀਂ ਤੇਰੀ ਸ਼ਰਨ ਵਿੱਚ ਆਏ, ਜਿੱਦਾਂ ਮਰਜ਼ੀ ਰੱਖ ਲੈ। ਜਿਉ ਤੁਮ ਰਾਖੋ ਤਿਵ ਹੀ ਰਹਿਣਾ, ਜੋ ਤੁਮ ਕਹੋ ਸੋਈ ਮੋਹਿ ਕਰਨਾ। ਵੈਸੇ ਆਪਾਂ ਪਾਠ ਕਰਦੇ ਹਾਂ, ਮੋਹ ਸ਼ਬਦ ਜਿਹੜੇ ਵਿਕਾਰ ਹੈ ਉਹਦੇ ਵਾਸਤੇ ਆਇਆ। ਜਿੱਦਾਂ ਆਪਾਂ ਸ਼ਬਦ ਪੜ੍ਹਦੇ ਹਾਂ, ਕਾਮ ਕ੍ਰੋਧ ਲੋਭ ਮੋਹ ਮਨ ਲੀਨਾ, ਉੱਥੇ ਵੀ ਹਾਹੇ ਨੂੰ ਸਿਹਾਰੀ ਹੈ, ਇੱਥੇ ਵੀ ਹਾਹੇ ਨੂੰ ਸਿਹਾਰੀ। ਤੇ ਜਦੋਂ ਅਸੀਂ ਉਚਾਰਨ ਦਾ ਤਰੀਕਾ ਸਿੱਖ ਲਿਆ, ਇਹਨਾਂ ਲਗਾ ਮਾਤਰਾ ਗੁਰਬਾਣੀ ਦੀ ਵਿਆਕਰਨ ਨੂੰ ਸਮਝਣ ਦਾ ਯਤਨ ਕੀਤਾ, ਹੁਣ ਇੱਥੇ ਅਸੀਂ ਉੱਥੇ ਮੋਹੇ ਨਹੀਂ ਪੜ੍ਹਨਾ, ਇਹ ਨਹੀਂ ਪੜ੍ਹਦੇ ਆਪਾਂ ਮੋਹੇ, ਕਾਮ ਕ੍ਰੋਧ ਲੋਭ ਮੋਹ ਮਨ ਲੀਨਾ, ਅਰਥ ਵੀ ਬਣੇਗਾ। ਕਈ ਮੋਹ ਨੂੰ ਵੀ ਮੋਹੇ ਪੜ੍ਹਦੇ ਆ, ਇੱਥੇ ਮੋਹੇ ਪੜ੍ਹਨਾ। ਜੋ ਤੁਮ ਕਹੋ ਸੋਈ ਮੋਹਿ ਕਰਨਾ, ਕਿ ਜੋ ਸਤਿਗੁਰੂ ਤੂੰ ਕਹਿ ਰਿਹਾ ਉਹ ਮੈਂ ਕਰਨਾ। ਵੈਸੇ ਕਰਨਾ ਵੀ ਉਹੀ ਚਾਹੀਦਾ, ਉਹਦੇ ਵਿੱਚ ਸਾਡਾ ਹੀ ਭਲਾ ਹੈ। ਸਤਿਗੁਰੂ ਕਹਿੰਦੇ ਨਾ ਬਾਣੀ ਦੇ ਵਿੱਚ, ਕਹਿੰਦੇ ਜੋ ਗੁਰ ਕਹੈ ਸੋਈ ਭਲ ਮਾਨੋ ਹਰ ਹਰ ਕਥਾ ਨਿਰਾਲੀ। ਜੋ ਸਤਿਗੁਰੂ ਕਹਿ ਰਿਹਾ ਉਹਨੂੰ ਭਲਾ ਕਰਕੇ ਮੰਨਣਾ, ਉਹਦੀ ਰਹਿਮਤ ਨੂੰ ਜੀਵਨ ਦੇ ਵਿੱਚ ਪ੍ਰਾਪਤ ਕਰਨਾ। ਜੋ ਤੁਮ ਕਹੋ ਸੋਈ ਮੋਹਿ ਕਰਨਾ, ਜਹ ਪੇਖੋ ਤਹਾਂ ਤੁਮ ਬਸਣਾ। ਪਰ ਐਸੀ ਅਵਸਥਾ ਨਹੀਂ ਅੱਜ ਬਣੀ ਸਾਡੀ। ਮੈਂ ਜਿੱਧਰ ਦੇਖਦਾ ਸਤਿਗੁਰੂ ਤੈਨੂੰ ਵਸਦਾ ਦੇਖ ਰਿਹਾ, ਤੇਰੇ ਤੋਂ ਬਗੈਰ ਮੈਨੂੰ ਲੋਕਾਂ ਨੂੰ ਬਗਾਨਾ ਦਿਖਦਾ। ਇਹ ਮੇਰਾ ਦੁਸ਼ਮਣ ਹੈ, ਆਹ ਮੇਰਾ ਮਿੱਤਰ ਹੈ। ਕਈ ਨਾ ਲੋਕ ਸਵਾਲ ਕਰਦੇ ਆ ਕਿ ਸਾਡਾ ਮਨ ਨਹੀਂ ਲੱਗਦਾ, ਜਦੋਂ ਬਾਣੀ ਪੜ੍ਹਦੇ ਮਨ ਟਿਕਦਾ ਨਹੀਂ ਹੈ। ਕਿਹੜਾ ਸਵਾਲ ਹੈ ਜਿਹਦਾ ਜਵਾਬ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਨਹੀਂ ਹੈ? ਪਾਤਸ਼ਾਹ ਜੀ ਕਹਿੰਦੇ ਆ, ਕਹਿੰਦੇ ਜਬ ਧਾਰੇ ਕੋ ਬੈਰੀ ਮੀਤ, ਤਬ ਲਗ ਨੇਚਲ ਨਾਹੀ ਚੀਤ। ਜਿੰਨੇ ਤੱਕ ਅਸੀਂ ਮਨ ਦੇ ਵਿੱਚ ਕਿ ਇਹ ਮੇਰਾ ਮਿੱਤਰ ਆ, ਮੇਰਾ ਵੈਰੀ ਆ, ਤੇ ਸਾਡਾ ਚਿੱਤ ਕਿੱਥੇ ਜੁੜਨਾ ਹੈ? ਕਹਿੰਦੇ ਮੈਂ ਜਿੱਧਰ ਦੇਖਦਾ ਸਤਿਗੁਰੂ ਤੂੰ ਹੀ ਦਿਖਦਾ, ਜੈ ਪੇਖੋ ਤਾਹਾਂ ਤੁਮ ਬਸਣਾ।
ਕਿੱਡੀ ਵੱਡੀ ਅਵਸਥਾ ਹੋਏਗੀ ਭਾਈ ਕਨ੍ਹਈਆ ਜੀ ਦੀ, ਜਿਹਨਾਂ ਨੂੰ ਦੁਸ਼ਮਣਾਂ ਦੇ ਵਿੱਚ ਵੀ ਰੱਬ ਦਿਖ ਰਿਹਾ। ਜਿੱਧਰ ਆਵਾਜ਼ ਆ ਰਹੀ ਹੈ ਸਤਿਗੁਰੂ ਤੇਰੀ ਆਵਾਜ਼ ਹੈ। ਕੋਈ ਪਾਣੀ ਮੰਗ ਰਿਹਾ ਹੈ, ਕੋਈ ਜ਼ਖਮਾਂ ਦੇ ਉੱਪਰ ਮਲਮ ਕਿਸੇ ਤੇ ਲਾਈ ਜਾ ਰਹੀ ਹੈ। ਕਹਿੰਦੇ ਜਿੱਧਰ ਦੇਖਦਾ ਸਤਿਗੁਰੂ ਤੂੰ ਹੈ। ਸਤਿਗੁਰੂ ਨੇ ਨਹੀਂ ਸਾਨੂੰ ਸਿਖਾਇਆ। ਸਰਬ ਸਾਂਝੀ ਵਾਲਤਾ ਜਿਹੜੀ ਸਤਿਗੁਰੂ ਨੇ ਦੱਸੀ, ਜਿਹੜੀ ਸਾਡੇ ਉੱਪਰ ਮਿਹਰ ਮਿਹਰ ਸਤਿਗੁਰੂ ਨੇ ਕੀਤੀ। ਜਹ ਪੇਖੋਂ ਤਹਾਂ ਤੁਮ ਬਸਣਾ, ਨਿਰਭਉ ਨਾਮ ਜਪੋ ਤੇਰਾ ਰਸਨਾ। ਹੇ ਸਤਿਗੁਰੂ, ਆਪਣੀ ਰਸਨਾ ਨਾਲ ਤੇਰਾ ਨਾਮ ਜਿਹੜਾ ਨਿਰਭਉ ਨੂੰ ਮੈਂ ਜਪਦਾ ਆ। ਜਿੰਨੇ ਨਾਮ ਆ ਨਾ, ਉਹ ਸਾਡੇ ਜੀਵਨ ਦੇ ਵਿੱਚ ਕੁਛ ਨਾ ਕੁਝ ਸੇਧ ਬਖਸ਼ਿਸ਼ ਕਰਦੇ ਆ। ਜਦੋਂ ਅਸੀਂ ਨਿਰਭਉ ਪੜਾਂਗੇ ਨਾ, ਨਿਰਭਉ, ਤੇ ਸਾਨੂੰ ਸਮਝ ਆਏਗੀ ਪ੍ਰਮਾਤਮਾ ਨਿਰਭਉ ਹੈ ਔਰ ਮੈਂ ਵੀ ਨਿਰਭਉ ਬਣਨਾ। ਕਹਿੰਦੇ ਨਿਰਭਉ ਜਪੈ ਸਗਲ ਭਉ ਮਿਟੈ। ਜੇ ਅਸੀਂ ਡਰ ਰਹੇ ਹਾਂ, ਅਸੀਂ ਦਿਨਾਂ ਤੋਂ ਡਰਦੇ ਹਾਂ, ਬਿੱਲੀਆਂ ਤੋਂ ਡਰਦੇ ਹਾਂ, ਤੇ ਫਿਰ ਅਸੀਂ ਬਾਣੀ ਨਹੀਂ ਪੜ੍ਹ ਰਹੇ, ਅਸੀਂ ਨਿਰਭਉ ਨਹੀਂ ਪੜ੍ਹ ਰਹੇ। ਪੜ੍ਹਨ ਦਾ ਮਤਲਬ ਇਹ ਨਹੀਂ ਕਿ ਰੱਬ ਦੀ ਉਸਤਤ ਕਰ ਰਹੇ ਹਾਂ, ਅਸੀਂ ਉਹਦੇ ਗੁਣਾਂ ਦੇ ਗੁਣ ਕਹਿ ਗੁਣੀ ਸਮਾਵਣੇ ਆ, ਉਹ ਗੁਣ ਸਾਡੇ ਅੰਦਰ ਆ ਜਾਣ। ਪਾਤਸ਼ਾਹ ਨੇ ਕਿਹਾ ਨਾ ਬਾਣੀ ਵਿੱਚ, ਕਹਿੰਦੇ ਨਿਰਭਉ ਸੰਗ ਤੁਮਾਰੇ ਵਸਤਾ, ਇਹ ਡਰਨ ਕਹਾਂ ਤੇ ਆਇਆ। ਰੱਬ ਤਾਂ ਤੇਰੇ ਹਿਰਦੇ ਘਰ ਦੇ ਵਿੱਚ ਵਸਦਾ, ਡਰਨ ਕਿੱਥੋਂ ਆ ਗਿਆ? ਕਿਉਂਕਿ ਜਦੋਂ ਅਸੀਂ ਇੱਕ ਵੀ ਜੀਵਨ ਦੇ ਵਿੱਚ ਧਾਰਨ ਕਰ ਲਈ ਨਾ ਗੱਲ, ਜੋ ਮੂਲ ਮੰਤਰ ਆਪਾਂ ਪੜ੍ਹਦੇ ਹਾਂ। ਮੈਂ ਅੱਜ ਪੜ੍ਹ ਰਿਹਾ ਸੀ ਇੱਕ ਬਹੁਤ ਵੱਡੇ ਵਿਦਵਾਨ ਸਾਡੀ ਕੌਮ ਦੇ, ਬਲਵੰਤ ਗਾਰਗੀ ਉਹਦਾ ਨਾਮ ਹੋਇਆ ਸਾਧ ਸੰਗਤ। ਉਹਨਾਂ ਨੇ ਗੁਰੂ ਨਾਨਕ ਸਾਹਿਬ ਜੀ ਦੇ ਪੰਜ ਸੌ ਸਾਲਾ ਪ੍ਰਕਾਸ਼ ਪੁਰਬ ਤੇ ਇੱਕ ਲੇਖ ਲਿਖਿਆ ਸੀ, ਕਿਤਾਬ ਵੀ ਲਿਖੀ ਸੀ ਉਹਨਾਂ ਨੇ, ਉਹਦੇ ਵਿੱਚ ਆਪਣੀ ਘਟਨਾ ਵੀ ਲਿਖੀ, ਮੇਰਾ ਜੀਵਨ ਕਿੱਦਾਂ ਬਦਲਿਆ। ਕਹਿੰਦੇ ਘਰ ਦੇ ਵਿੱਚ ਨਾ ਬਹੁਤ ਗਰੀਬੀ ਸੀ, ਅਸੀਂ ਦੋ ਭਰਾ ਸੀਗੇ। ਸਾਡੀ ਮਾਂ ਨੇ ਆਖਿਆ ਵੀ ਅੱਜ ਆਪਾਂ ਨਾ ਇੱਕ ਬਾਬਾ ਜੀ ਦੇ ਕੋਲ ਚੱਲਣਾ। ਕਹਿੰਦੇ ਅਸੀਂ ਇੱਕ ਬਾਬੇ ਕੋਲ ਚਲੇ ਗਏ, ਮਾਂ ਸਾਡੀ ਲੈ ਗਈ। ਮੇਰੇ ਭਰਾ ਦਾ ਨਾਮ ਸੀ ਕੁਲਵੰਤ ਤੇ ਮੇਰਾ ਨਾਮ ਸੀ ਬਲਵੰਤ। ਵੈਸੇ ਉਹ ਹਿੰਦੂ ਪਰਿਵਾਰ ਦੇ ਵਿੱਚੋਂ ਸਨ, ਬਾਣੀਏ ਸਨ, ਬਾਣੀਏ। ਤੇ ਜਦੋਂ ਉਹ ਬਾਬੇ ਦੇ ਕੋਲ ਗਏ ਤੇ ਚੰਗੇ ਮਹਾਂਪੁਰਸ਼ ਹੋਣਗੇ, ਤੇ ਉਹ ਮਾਂ ਪੁੱਛਦੀ ਆ ਕਿ ਇਹ ਦੋਨਾਂ ਬੱਚਿਆਂ ਦੇ ਵਿੱਚੋਂ ਮੇਰਾ ਬੱਚਾ ਕਿਹੜਾ ਪੜ੍ਹੇਗਾ?
ਕਹਿੰਦਾ ਮੈਂ ਵੀ ਦੇਖ ਰਿਹਾ ਸੀ ਵੀ ਬਾਬਾ ਜੀ ਕੀ ਕਹਿੰਦੇ, ਬਾਬੇ ਨੇ ਸਾਡੇ ਵੱਲ ਦੇਖਿਆ ਨਹੀਂ, ਉਂਗਲੀ ਕਰ ਦਿੱਤੀ ਵੀ ਆਹ ਬੱਚਾ ਪੜ੍ਹੇਗਾ, ਉਂਗਲੀ ਮੇਰੇ ਵੱਲ ਸੀ। ਉਹ ਕਹਿਣ ਲੱਗਾ ਦੋਨਾਂ ਨੂੰ ਕਿਉਂ ਨਹੀਂ ਪੜ੍ਹਾਉਣਾ? ਕਹਿੰਦੇ ਮੇਰੇ ਕੋਲ ਪੈਸੇ ਕੋਈ ਨਹੀਂ। ਕਹਿੰਦਾ ਚੱਲ ਇੱਕ ਨੂੰ ਪੜ੍ਹਾ ਲਾ। ਸਮਾਂ ਬਹੁਤ ਪੁਰਾਣਾ ਸੀ ਉਸ ਸਮੇਂ, ਸਕੂਲ ਵੀ ਘੱਟ ਹੁੰਦੇ ਸੀ। ਬੁਢਲਾਡੇ ਦੇ ਕੋਲ ਪਿੰਡ ਸੀ ਉਹਨਾਂ ਦਾ। ਉਹ ਕਹਿੰਦੇ ਮਾਂ ਨੇ ਨਾ ਫਿਰ ਦੂਸਰੇ ਦਿਨ ਸਾਡੇ ਨਾ ਗੁਰਦੁਆਰੇ ਦੇ ਵਿੱਚ ਬੱਚਿਆਂ ਨੂੰ ਪੜ੍ਹਾਇਆ ਜਾਂਦਾ ਸੀ, ਮੈਨੂੰ ਉੱਥੇ ਛੱਡ ਕੇ ਆ ਗਈ। ਇੱਕ ਦਿਨ ਹੋਇਆ, ਦੋ ਦਿਨ ਹੋਏ, ਤਿੰਨ ਚਾਰ ਦਿਨ ਹੋ ਗਏ, ਰੌਲਾ ਹੀ ਪੈਂਦਾ ਰਿਹਾ, ਦਿਖ ਹੀ ਨਹੀਂ ਰਿਹਾ ਸੀ ਕੌਣ ਪੜ੍ਹਾਏਗਾ। ਬੱਚੇ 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 ਰੌਲਾ ਪਾਈ ਜਾਂਦਾ। ਕਹਿੰਦਾ ਮੈਂ ਕਿਸੇ ਨੂੰ ਪੁੱਛਿਆ ਵੀ ਇੱਥੇ ਪੜ੍ਹਾਉਂਦਾ ਕੌਣ ਹੈ? ਉਹ ਕਹਿਣ ਲੱਗਾ ਕੱਲ੍ਹ ਬਾਬਾ ਜੀ ਆਉਣਗੇ, ਨਿਹੰਗ ਸਿੰਘ ਆ, ਨੀਲੇ ਬਸਤਰ ਪਾਏ ਹੁੰਦੇ, ਘੋੜੇ ਤੇ ਆਉਂਦੇ ਆ, ਉਹ ਪੜ੍ਹਾਉਣ। ਕਹਿੰਦਾ ਦੋ ਦਿਨ ਬਾਅਦ ਨਾ ਰੌਲਾ ਪੈ ਗਿਆ, ਬਾਬਾ ਜੀ ਆ ਗਏ, ਬਾਬਾ ਜੀ ਆ ਗਏ। ਮਿੱਟੀ ਉੱਡਦੀ, ਧੂੜ ਉੱਡਦੀ ਸੀ, ਘੋੜਾ ਲੈ ਕੇ ਆ ਰਹੇ। ਕਹਿੰਦੇ ਸਾਰੇ ਬੱਚੇ ਲਾਈਨ ਵਿੱਚ ਖੜ੍ਹੇ ਹੋ ਗਏ। ਕਹਿੰਦਾ ਜਦੋਂ ਨਾ ਮੇਰੇ ਵੱਲ ਦੇਖਿਆ ਤੇ ਉਹਨਾਂ ਨੇ ਉੱਪ- ਘੋੜੇ ਤੇ ਬੈਠਿਆਂ ਨੇਜਾ ਸਾਹਮਣੇ ਕਰਕੇ ਆਖਿਆ, ਤੂੰ ਕਿਹਦਾ ਪੁੱਤਰ ਹੈ, ਤੂੰ ਕਿਹਦਾ ਬੱਚਾ? ਉਹਨੇ ਦੱਸਿਆ ਮੈਂ ਫਲਾਣੇ ਬਾਣੀਏ ਦਾ ਪੁੱਤਰ ਆ। ਪੜ੍ਹਨਾ? ਕਹਿੰਦਾ ਗਾ ਹਾਂਜੀ। ਕੀ ਪੜ੍ਹਿਆ? ਕਹਿੰਦਾ ਜੀ ਪੰਜ ਕੁ ਦਿਨ ਹੋ ਗਏ ਤੇ ਪੜ੍ਹਾਇਆ ਤਾਂ ਕਿਸੇ ਨੇ ਨਹੀਂ। ਕਹਿੰਦਾ ਇੱਧਰ ਆ ਮੇਰੇ ਕੋਲ। ਉਹ ਬਾਬਾ ਜੀ ਥੱਲੇ ਆ ਗਏ। ਉਹ ਕਹਿੰਦਾ ਮੇਰਾ ਜ਼ਿੰਦਗੀ ਦਾ ਪਹਿਲਾ ਸਬਕ ਔਰ ਮੇਰੀ ਜ਼ਿੰਦਗੀ ਦਾ ਆਖਰੀ ਸਬਕ, ਜ਼ਿੰਦਗੀ ਦਾ ਪਹਿਲਾ ਸਬਕ ਆਖਰੀ, ਪੜ੍ਹਿਆ ਬਹੁਤ ਉਹ। ਕਹਿੰਦਾ ਬਾਬਾ ਜੀ ਨੇ ਉੱਥੇ ਮਿੱਟੀ ਦੇ ਉੱਪਰ ਹੀ ਇੱਕ ਲਿਖਿਆ, ਕੀ ਆ ਇਹਨੂੰ ਇੱਕ ਕਹਿੰਦੇ ਆ, ਲਿਖ। ਫਿਰ ਉਹਨੇ ਕਹਿੰਦੇ ਓੰਕਾਰ ਬਣਾ ਦਿੱਤਾ। ਇਹ ਕੀ ਹੈ? ਇੱਕ ਓੰਕਾਰ। ਉਹਦੇ ਅਰਥ ਨੂੰ ਸਮਝਾ ਦਿੱਤੇ, ਇਹਨੂੰ ਯਾਦ ਕਰ ਲੈ, ਮੈਂ ਤੇਰੇ ਕੋਲੋਂ ਆਊਂਗਾ ਨਾ ਦੋ ਦਿਨ ਬਾਅਦ, ਫਿਰ ਤੈਨੂੰ ਸੁਣੂਗਾ ਤੇਰੇ। ਉਹ ਕਹਿੰਦੇ ਇੰਨੀ ਲਗਨ ਲੱਗੀ, ਇੰਨੀ ਪ੍ਰਮਾਤਮਾ ਦੀ ਕਿਰਪਾ, ਥੋੜ੍ਹੀਆਂ ਜਿਹੀਆਂ ਉੱਥੇ ਪੜ੍ਹਦੇ ਰਹੇ। ਫਿਰ ਬਲਵੰਤ ਗਾਰਗੀ ਨੇ ਲਾਹੌਰ ਦੀ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਇੰਗਲਿਸ਼ ਦੇ ਵਿੱਚ ਉਹਨੇ ਐਮ ਏ ਕੀਤੀ ਔਰ ਅਮਰੀਕਾ ਦੇ ਵਿੱਚ ਜਾ ਕੇ ਉਹਨੇ ਪੀ ਐਚ ਡੀ ਕੀਤੀ। ਬਹੁਤ ਵੱਡਾ ਵਿਦਵਾਨ ਹੋਇਆ। ਪਰ ਉਹ ਨੇ ਆਖਿਆ ਕਿ ਮੇਰੀ ਜ਼ਿੰਦਗੀ ਦੀ ਸ਼ੁਰੂਆਤ ਦਾ ਸਬਕ, ਮੇਰੀ ਜ਼ਿੰਦਗੀ ਦਾ ਆਖਰੀ ਸਬਕ ਉਹ ਇੱਕ ਓੰਕਾਰ। ਜਦੋਂ ਇੱਕ ਦੇ ਆ ਗਏ ਨਾ, ਇੱਕ ਤੇ ਭਟਕਣਾ ਖਤਮ ਹੋ ਗਈ, ਇੱਕ ਹੀ ਹੈ। ਇੱਥੋਂ ਸ਼ੁਰੂ ਹੋ ਜਾਈਏ ਵੀ ਇੱਕ ਆ, ਰੱਬ ਸਾਡਾ ਇੱਕੋ ਹੀ ਹੈ। ਹਰ ਇੱਕੋ ਦਾਤਾ ਸੇਵੀਏ, ਹਰ ਇੱਕ ਧਿਆਈ, ਸਭਨਾ ਜੀਆਂ ਕਾ ਇੱਕ ਦਾਤਾ। ਭਟਕਣਾ ਖਤਮ ਹੋ ਗਈ। ਅੱਜ ਕਿਤਾਬਾਂ ਉਹਨਾਂ ਦੀ ਮਿਲਦੀਆਂ ਬਲਵੰਤ ਗਾਰਗੀ ਦੀ। ਕਹਿਣ ਦਾ ਭਾਵ ਹੈ ਕਿ ਜੀਵਨ ਦੇ ਵਿੱਚ ਜਿੱਦਣ ਇੱਕ ਦੇ ਬਣ ਗਏ, ਦੂਸਰਾ ਦਿਖੇਗਾ ਹੀ ਨਹੀਂ ਕੋਈ। ਸਾਰੇ ਚੰਗੇ ਆ, ਪਰ ਜਿਹਨੂੰ ਜਿਹਦੇ ਲੜ ਸਾਡੇ ਗੁਰੂ ਨੇ ਲਾਇਆ ਨਾ ਸਾਨੂੰ, ਫਿਰ ਅਸੀਂ ਭਟਕਾਂਗੇ ਨਹੀਂ। ਮੈਂ ਤਾਂ ਹਮੇਸ਼ਾ ਬੇਨਤੀ ਕਰਦਾ, ਇੰਨੇ ਦਿਨ ਨਹੀਂ ਜਿੰਨੇ ਲੋਕਾਂ ਨੇ ਭਗਵਾਨ ਬਣਾਏ ਆ, ਸੋਮਵਾਰ ਇੱਧਰ, ਮੰਗਲਵਾਰ ਉੱਧਰ, ਵੀਰਵਾਰ ਉੱਧਰ, ਸ਼ਨੀਵਾਰ ਉੱਧਰ। ਇੰਨੇ ਧਾਗੇ ਬੰਨੇ ਹੁੰਦੇ ਹੱਥ ਦੇ ਉੱਪਰ। ਮੈਂ ਕਹਿੰਦਾ ਹੱਥ ਹੀ ਦੋ ਸੀਗੇ, ਪਤਾ ਨਹੀਂ ਜੇ ਚਾਰ ਪੰਜ ਹੁੰਦੇ ਪਤਾ ਨਹੀਂ ਕੀ ਕਰਨਾ ਸੀ। ਇੱਧਰ ਕਾਲੇ, ਇੱਧਰ ਨੀਲੇ, ਇੱਧਰ ਲਾਲ, ਇੱਧਰ ਪੀਲੇ, ਸਾਰੇ ਬੰਨ੍ਹ ਲੈਣੇ ਸੀ। ਕਿਉਂਕਿ ਭਰੋਸਾ ਇੱਕ ਤੇ ਨਹੀਂ, ਧਾਗਿਆਂ ਤੇ ਭਰੋਸਾ ਹੈ, ਲੋਕਾਂ ਨੂੰ ਮੁੰਦਰੀਆਂ ਤੇ ਭਰੋਸਾ ਹੈ, ਤਵੀਤਾਂ ਦੇ ਉੱਪਰ ਭਰੋਸਾ ਹੈ। ਅੱਜ ਤਾਂ ਜ਼ਿਆਦਾ ਹੀ ਲੋਕੀ ਪੈਰਾਂ ਭੈਣਾਂ ਜਿਹੜੀਆਂ ਪੈਰਾਂ ਤੇ ਬੰਨਣ ਲੱਗ ਗਈਆਂ। ਤੇ ਸਾਨੂੰ ਜੀਵਨ ਦੇ ਵਿੱਚ ਸਮਝ ਹੀ ਨਹੀਂ ਆਈ ਵੀ ਅਸੀਂ ਕਰਨਾ ਕੀ ਸੀ, ਨਹੀਂ ਸਮਝਾਇਆ ਗਿਆ ਨਾ। ਨਹੀਂ, ਅਸੀਂ ਭਟਕਣਾ ਦੇ ਵਿੱਚ ਹੀ ਜੀਵਨ ਬਤੀਤ ਕਰ ਰਹੇ, ਭਟਕਣਾ ਦੇ ਵਿੱਚ ਹੀ ਜੀਵਨ। ਉਹ ਜੀਵਨ ਜਿਹੜਾ ਸਤਿਗੁਰ ਨੇ ਦਿੱਤਾ, ਜਿਹੜਾ ਸਾਡੇ ਉੱਪਰ ਸਤਿਗੁਰ ਨੇ ਰਹਿਮਤ ਕੀਤੀ, ਬਖਸ਼ਿਸ਼ ਕੀਤੀ। ਤੇ ਸਾਧ ਸੰਗਤ ਜੀ, ਜਿਸ ਵੇਲੇ ਜਿੱਥੋਂ ਸਾਨੂੰ ਸਿੱਖਿਆ ਮਿਲਦੀ ਹੈ, ਤੁਸੀਂ ਸਰਵਣ ਕਰਿਆ ਕਰੋ। ਸਵਾ ਸੱਤ ਤੋਂ ਅੱਠ ਵਜੇ ਤੱਕ ਕਥਾ ਹੁੰਦੀ ਹੈ ਫਤਿਹਗੜ੍ਹ ਸਾਹਿਬ ਤੋਂ, ਯੂਟਿਊਬ ਤੇ ਵੀ ਚੱਲਦੀ ਹੈ। ਗਿਆਨੀ ਹਰਪਾਲ ਸਿੰਘ ਜੀ ਕਥਾ ਅੱਜ ਵੀ ਉਹਨਾਂ ਨੇ ਬੜੇ ਭਾਵਨਾ ਦੇ ਨਾਲ, ਕਿਉਂਕਿ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਦਾ ਸਥਾਨ ਹੈ। ਉਹ ਨਵੰਬਰ ਦੇ ਵਿੱਚ ਮਾਤਾ ਗੁਜਰ ਕੌਰ ਜੀ ਦਾ ਜਨਮ ਦਿਹਾੜਾ ਆ ਰਿਹਾ, ਉਹਨੂੰ ਮਨਾਇਆ ਜਾ ਰਿਹਾ। ਉਹਨਾਂ ਨੇ ਆਖਿਆ ਵੀ ਉਦਣ ਆਓ, ਇੱਥੇ ਆਓ, ਇਸ ਠੰਡੇ ਬੁਰਜ ਦੀਆਂ ਪੌੜੀਆਂ ਚੜ੍ਹੋ ਤੇ ਦਾਦੀ ਦੇ ਕੋਲ ਬੈਠੋ, ਆਪਣੇ ਬੱਚਿਆਂ ਨੂੰ ਲੈ ਕੇ ਆਓ। ਅੱਜ ਨਾ ਇੱਕ ਚੀਜ਼ ਸਾਡੇ ਘਰਾਂ ਦੇ ਵਿੱਚੋਂ ਖਤਮ ਹੋ ਰਹੀ, ਸਿੱਖਾਂ ਦੇ ਘਰਾਂ ਵਿੱਚੋਂ ਖਤਮ ਹੋ ਰਹੀ ਹੈ। ਬੜੀ ਉਹਨਾਂ ਨੇ ਹਮਦਰਦੀ ਦੇ ਨਾਲ, ਅੰਦਰੋਂ ਭਾਵਨਾ ਦੇ ਨਾਲ, ਦੁਖੀ ਹਿਰਦੇ ਨਾਲ ਗੱਲ ਕੀਤੀ। ਬਹੁਤ ਘੱਟ ਪਰਿਵਾਰ ਹੈ। ਅੱਗੇ ਹੁੰਦਾ ਸੀ ਹਰੇਕ ਘਰ ਦੇ ਵਿੱਚ ਜਦੋਂ ਬੱਚਾ ਵੱਡਾ ਹੁੰਦਾ ਸੀ ਉਹਨੂੰ ਦਸਤਾਰਬੰਦੀ ਕਰਾਈ ਜਾਂਦੀ ਸੀ। ਅੱਜ ਸਾਡੇ ਘਰਾਂ ਵਿੱਚ ਨਹੀਂ ਹੋ ਰਹੀ। ਇਹੀ ਕਾਰਨ ਹੈ ਕਿ ਅੱਜ ਅਸੀਂ ਪੱਚੀ ਪੱਚੀ ਤੀਹ ਤੀਹ ਸਾਲ, ਪੰਜਾਹ ਪੰਜਾਹ ਸਾਲ ਦੇ ਹੋ ਗਏ ਹਾਂ, ਸਾਡੇ ਸਿਰ ਤੇ ਦਸਤਾਰ ਨਹੀਂ ਹੈ, ਪਟਕੀਆਂ ਜਿਹੀਆਂ ਬੰਨੀਆਂ ਹੋਈਆਂ। ਉਹਦਾ ਕਾਰਨ ਮਾਫ ਕਰਨਾ, ਕਿਉਂਕਿ ਜਿੱਦਣ ਉਹ ਦਾਦੀ ਦੇ ਕੋਲ ਬੈਠ ਕੇ, ਮਾਤਾ ਗੁਜਰ ਕੌਰ ਜੀ ਦੇ ਕੋਲ, ਕਿਸੇ ਸਥਾਨ ਦੇ ਨਾਲ ਨਹੀਂ ਜੋੜ ਰਹੇ ਆਪਾਂ, ਕਿ ਅਸੀਂ ਜਿੱਦਣ ਉਹ ਭਾਵਨਾ ਦੇ ਨਾਲ ਜਿਹੜੀਆਂ ਦਸਤਾਰਾਂ ਬੰਨੀਆਂ ਸੀ ਨਾ ਬਾਬਾ ਜੋਰਾਵਰ ਸਿੰਘ ਦੇ, ਬਾਬਾ ਫਤਿਹ ਸਿੰਘ ਦੇ ਸਿਰ ਤੇ, ਦੁਨੀਆ ਦੀ ਤਾਕਤ ਨਹੀਂ ਸੀ ਉਹਨਾਂ ਨੂੰ ਝੁਕਾ ਸਕੀ, ਨਹੀਂ ਝੁਕੀਆਂ ਸੀ। ਸ਼ਹੀਦ ਹੋ ਗਏ ਸੀ, ਸੱਤ ਤੇ ਨੌ ਸਾਲ ਦੀ ਉਮਰ ਸੀ, ਪਰ ਉਹ ਦਸਤਾਰਾਂ ਝੁਕੀਆਂ ਨਹੀਂ ਸੀ। ਇਹ ਸਤਿਗੁਰ ਨੇ ਸ਼ਾਨ ਦਿੱਤੀ ਹੈ, ਇਹ ਸਤਿਗੁਰ ਨੇ ਸਾਡੇ ਤੇ ਬਖਸ਼ਿਸ਼ ਕੀਤੀ। ਕਹਿੰਦੇ ਉਹ ਰੱਬ ਹੈ, ਪਰਮਾਤਮਾ ਹੈ, ਇੱਕ ਹੀ ਆ, ਉਹ ਤੋਂ ਬਗੈਰ ਦੂਸਰਾ ਮੈਨੂੰ ਦੂਸਰਾ ਦਿਖਦਾ ਹੀ ਨਹੀਂ ਹੈ। ਜੈ ਪੇਖੋ ਤਾਹਾਂ ਤੁਮ ਬਸਣਾ, ਨਿਰਭਉ ਨਾਮ ਜਪੋ ਤੇਰਾ ਰਸਨਾ। ਅਸੀਂ ਕਿਉਂ ਭਟਕਦੇ ਹਾਂ? ਕਿਉਂਕਿ ਸਾਡੇ ਅੰਦਰ ਡਰ ਹੈ, ਜੇ ਮੈਂ ਇਹ ਨਾ ਕੀਤਾ ਤੇ ਪਤਾ ਨਹੀਂ ਕੀ ਹੋਣਾ ਹੈ, ਜੇ ਮੈਂ ਵਰਤ ਨਾ ਰੱਖਿਆ, ਜੇ ਮੈਂ ਫਲਾਨਾ ਕੰਮ ਨਾ ਕੀਤਾ, ਪਤਾ ਨਹੀਂ ਕੀ ਹੋਇਆ। ਲੋਕਾਂ ਨੇ ਡਰਾ ਇੰਨਾ ਡਰਾ ਦਿੱਤਾ। ਦੇਖੋ ਕਿੰਨੇ ਲੋਕਾਂ ਨੇ ਆਪਣੇ ਜੀਵਨ ਦੇ ਵਿੱਚੋਂ ਭਰਮ ਕੱਢ ਦਿੱਤੇ ਆ। ਜਿਹੜੀ ਕੌਮ ਨੇ ਕੱਢਣੇ ਸੀ ਉਹ ਕੌਮ ਭਰਮਾਂ ਦੇ ਵਿੱਚ ਪੈ ਗਈ।
ਅਸੀਂ ਭਟਕਣਾ ਦੇ ਵਿੱਚ ਪੈ ਚੁੱਕੇ ਹਾਂ, ਸਾਨੂੰ ਨਹੀਂ ਸਮਝ ਆਈ। ਗੁਰਬਾਣੀ ਪੜ੍ਹੀਏ ਕਿ ਸਾਨੂੰ ਹਰੇਕ ਗੱਲ ਗੁਰੂ ਮਹਾਰਾਜ ਨੇ ਸਮਝਾਈ। ਨਿਰਭਉ ਨਾਮ ਜਪੋ ਤੇਰਾ ਰਸਨਾ, ਤੂੰ ਮੇਰੀ ਨਵ ਨਿਧ ਤੂੰ ਭੰਡਾਰ। ਸਾਰੇ ਖਜ਼ਾਨੇ ਤੂੰ ਹੈ, ਤੂੰ ਮੇਰਾ ਭੰਡਾਰ ਹੈ। ਰੰਗ ਰਸਾ ਤੂੰ ਮਨੇ ਆਧਾਰ, ਤੂੰ ਮੇਰੇ ਮਨ ਦਾ ਸਹਾਰਾ ਹੈ, ਮੈਂ ਤੇਰੇ ਰੰਗ ਨੂੰ ਮਾਣਦਾ ਹਾਂ। ਤੂੰ ਮੇਰੀ ਸੋਭਾ ਤੁਮ ਸੰਗ ਰਚੀਆ। ਜਦੋਂ ਉਹਦੇ ਨਾਲ ਰਚ ਗਏ ਨਾ, ਤੇ ਇਹ ਸਤਿਗੁਰੂ ਜੇ ਕਿਸੇ ਦੀ ਸੋਭਾ ਹੋ ਰਹੀ ਹੈ ਨਾ, ਉਹ ਸੋਭਾ ਵੀ ਤੇਰੀ ਹੈ। ਤੂੰ ਮੇਰੀ ਸੋਭਾ ਤੁਮ ਸੰਗ ਰਚੀਆ, ਤੂੰ ਮੇਰੀ ਓਟ ਤੂੰ ਹੈ ਮੇਰਾ ਤਕੀਆ। ਤਕੀਆ ਕਹਿੰਦੇ ਸਹਾਰਾ, ਮੇਰਾ ਆਸਰਾ। ਤੂੰ ਮੇਰੀ ਓਟ ਤੂੰ ਹੈ ਮੇਰਾ ਤਕੀਆ, ਮਨ ਤਨ ਅੰਤਰ ਤੂੰ ਹੀ ਧਿਆਇਆ। ਮੈਂ ਮਨ ਕਰਕੇ, ਸਰੀਰ ਕਰਕੇ ਮੈਂ ਤੈਨੂੰ ਹੀ ਧਿਆਉਂਦਾ ਹਾਂ। ਮਰਮ ਤੁਮਾਰਾ ਗੁਰ ਤੇ ਪਾਇਆ। ਮਰਮ ਕਹਿੰਦੇ ਭੇਦ, ਗੁਰੂ ਨੇ ਭੇਦ ਦੱਸਣਾ। ਗੁਰਬਾਣੀ ਜਦੋਂ ਪੜ੍ਹੋਗੇ, ਸਹਿਜ ਪਾਠ ਕਰੋਗੇ, ਇੱਕ ਸ਼ਬਦ ਭਾਵੇਂ ਰੋਜ਼ ਪੜ੍ਹੋ, ਸਾਨੂੰ ਸਮਝ ਆਏਗੀ ਅਸੀਂ ਖੜੇ ਕਿੱਥੇ ਹਾਂ। ਇਹ ਬਹੁਤ ਵੱਡਾ ਖਜ਼ਾਨਾ ਹੈ। ਇਹ ਬਾਣੀ ਬਣ ਗਈ, ਸਹਿਜ ਪਾਠ ਕਰ ਲਓ, ਅਖੰਡ ਪਾਠ ਕਰ ਲਓ, ਨਹੀਂ, ਇਹ ਬਾਣੀ ਸੀ ਸਾਡੇ ਜੀਵਨ ਦਾ ਆਧਾਰ। ਭਾਵੇਂ ਇੱਕ ਸ਼ਬਦ ਪੜ੍ਹਿਆ ਹੁੰਦਾ, ਉਹਨੂੰ ਸਮਝ ਲੈਂਦੇ, ਫਿਰ ਅੱਗੇ ਚੱਲਦੇ। ਇੱਕ ਸ਼ਬਦ ਪੜ੍ਹਦੇ, ਅੱਗੇ ਚੱਲਦੇ, ਤੇ ਸਾਨੂੰ ਇਹ ਸਮਝ ਆਉਂਦੀ ਗੁਰੂ ਮਹਾਰਾਜ ਕਿੰਨੀ ਕਿੰਨੀ ਭਾਵਨਾ। ਮੈਂ ਤਾਂ ਜਿੱਦਾਂ ਦਾ ਕਰ ਰਿਹਾ ਨਾ, ਇੱਕ ਸੌ ਅੱਸੀ ਅੰਕ ਹੀ ਹੋਏ ਆਪਣਾ, ਡੇਢ ਦੋ ਸਾਲ ਹੋ ਹੀ ਗਏ ਸ਼ਾਇਦ। ਤੇ ਗੁਰੂ ਮਹਾਰਾਜ ਕਿਰਪਾ ਕਰਨ, ਬਖਸ਼ਿਸ਼ ਕਰਨ, ਸਾਨੂੰ ਇਹ ਸਮਝ ਲੱਗ ਜਾਏ ਕਿ ਜੋ ਸਤਿਗੁਰੂ ਦੀ ਏਡੀ ਵੱਡੀ ਮਿਹਨਤ ਹੈ ਨਾ, ਭਾਵੇਂ ਅਸੀਂ ਅੱਖਰੀ ਅਰਥ ਕਰ ਰਹੇ ਹਾਂ, ਇਹ ਅੱਖਰੀ ਅਰਥ ਹੀ ਆ, ਇਹ ਭਾਵਨਾ ਨਹੀਂ ਸਾਡੇ ਅੰਦਰ। ਇਹ ਜਦੋਂ ਭਾਵਨਾ ਬਣੇਗੀ ਉਹ ਆਪਣੇ ਆਪ ਅਰਥ ਬਣਨਗੇ, ਇਹ ਅੱਖਰੀ ਅਰਥ ਹੈ। ਕਹਿੰਦੇ ਮਰਮ ਤੁਮਾਰਾ ਗੁਰ ਤੇ ਪਾਇਆ, ਤੇਰਾ ਭੇਦ ਗੁਰੂ ਤੋਂ ਮਿਲਦਾ। ਸਤਿਗੁਰ ਤੇ ਦ੍ਰਿੜਿਆ ਇੱਕ ਇੱਕ ਹੈ। ਸਤਿਗੁਰੂ ਨੇ ਸਾਡੇ ਅੰਦਰ ਦ੍ਰਿੜ ਕਰ ਦਿੱਤਾ ਵੀ ਇੱਕ ਹੀ ਰੱਬ, ਦੋ ਨਹੀਂ। ਜਿੱਦਾਂ ਵੀ ਉਦਾਹਰਨ ਦਿੱਤੀ ਹੈ ਨਾ ਬਲਵੰਤ ਗਾਰਗੀ ਦੀ, ਉਹ ਕਹਿੰਦਾ ਇੱਕ ਓੰਕਾਰ, ਮੇਰੀ ਜ਼ਿੰਦਗੀ ਦਾ ਪਹਿਲਾ ਸਬਕ ਵੀ ਉਹੀ ਹੈ ਤੇ ਆਖਰੀ ਵੀ ਉਹੀ ਹੈ, ਇੱਕ। ਸਵਾਮੀ ਰਾਮ ਤੀਰਥ ਜੀ ਹੋਏ ਆ, ਜਿਨ੍ਹਾਂ ਨੇ ਬਾਅਦ ਵਿੱਚ ਸਿੱਖੀ ਧਾਰਨ ਕੀਤੀ, ਜਿਨ੍ਹਾਂ ਨੇ ਇੱਕ ਕਿਤਾਬ ਲਿਖੀ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵੀ ਛਾਪੀ ਆ, ਸਰਵੋਤਮ ਗ੍ਰੰਥ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਸਵਾਮੀ ਰਾਮ ਤੀਰਥ ਜੀ, ਉਹਨਾਂ ਦੀ ਘੜੀ ਤੇ ਇੱਕ ਵੱਜਿਆ ਰਹਿੰਦਾ ਸੀ, ਚਾਬੀ ਵਾਲੀ ਘੜੀਆਂ ਹੁੰਦੀਆਂ ਸੀ, ਤੇ ਉਹ ਕਾਲਜ ਦੇ ਵਿੱਚ ਪੜ੍ਹਾਉਂਦੇ ਸੀ ਤੇ ਬੱਚੇ ਹੱਸਦੇ ਹੁੰਦੇ ਸੀ, ਜਾਣ ਜਾਣ ਕੇ ਪੁੱਛਦੇ ਕਿੰਨਾ ਟਾਈਮ। ਉਹ ਕਹਿੰਦੇ ਇੱਕ ਕਿਉਂ? ਕਹਿੰਦੇ ਇੱਕ ਤੇ ਟਿਕ ਜਾਈਏ ਤੇ ਸਮਝ ਆ ਜੀ ਇੱਕ ਹੀ, ਉਹ ਇੱਕ ਤੋਂ ਬਿਨਾਂ ਕੋਈ ਨਹੀਂ। ਤੁਧ ਬਿਨ ਦੂਜਾ ਨਾਹੀ ਕੋਏ, ਤੂੰ ਕਰਤਾਰ ਕਰੇ ਸੋ। ਸਾਰੀ ਗੁਰਬਾਣੀ ਦਾ ਨਿਚੋੜ ਹੀ ਇੱਕ ਹੈ।
ਸਾਹਿਬ ਮੇਰਾ ਏਕੋ ਹੈ, ਏਕੋ ਹੈ ਭਾਈ ਏਕੋ। ਭਟਕਣਾ ਆਪਣੇ ਆਪ ਖਤਮ ਹੋ ਜਾਏਗੀ, ਮੇਰਾ ਕੋਈ ਵੀ ਦੂਸਰਾ ਨਹੀਂ ਹੈ। ਸਤਿਗੁਰ ਤੇ ਦ੍ਰਿੜਿਆ ਇੱਕ ਏਕੈ, ਨਾਨਕ ਦਾਸ ਹਰ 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 ਟੇਕੈ। ਕਹਿੰਦੇ ਤੇਰਾ ਦਾਸ ਇਹ ਪਰਮੇਸ਼ਰ, ਮੈਂ ਤੇਰੀ ਟੇਕ ਦੇ ਵਿੱਚ ਹਾਂ। ਰਹਾਉ ਦੀ ਪੰਕਤੀ ਗੁਰੂ ਸਾਹਿਬ ਕਹਿੰਦੇ ਤੂੰ ਮੇ ਤੂੰ ਮੇਰੇ ਲਾਲਣ, ਤੂੰ ਮੇਰੇ ਪ੍ਰਾਣ, ਤੂੰ ਮੇਰੇ ਸਾਹਿਬ, ਤੂੰ ਮੇਰੇ ਖਾਨ। ਰਹਾਉ। ਗੁਰੂ ਮਹਾਰਾਜ ਕਿਰਪਾ ਕਰਨ। ਇੰਨੀਆਂ ਬੇਨਤੀਆਂ ਗੁਰੂ ਸੰਗਤ ਜੀ ਪ੍ਰਵਾਨ ਕਰਨੀਆਂ ਹੋਈਆਂ ਭੁੱਲਾਂ ਨੂੰ ਬਖਸ਼ਦਿਆਂ ਬੁਲਾਓ ਫਤਿਹ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ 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 ਜੀ, ਵਾਹਿਗੁਰੂ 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 ਜੀ।